ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਅੱਜ ਦੀ ਵੀਡੀਓ ਹੈਗੀ ਹੈ ਜੀ ਉਹ ਕਿਸਾਨ ਵੀਰਾਂ ਵਾਸਤੇ ਜਿਹੜੇ ਆਪਦੇ ਪਸ਼ੂਆਂ ਤੋਂ ਬਹੁਤ ਦੁਖੀ ਨੇ। ਮੇਰਾ ਕਹਿਣ ਦਾ ਮਤਲਬ ਅੱਜ ਕੱਲ੍ਹ ਜਿਹੜੀ ਰਪੀਟਰ ਦੀ ਸਮੱਸਿਆ ਪਸ਼ੂਆਂ ਦੇ ਵਿੱਚ ਬਹੁਤ ਜ਼ਿਆਦਾ ਆ ਰਹੀ ਆ, ਉਹਦਾ ਕਾਰਨ ਆਪਾਂ ਨੂੰ ਸੋਹਣੇ ਸੋਹਣੇ ਪਸ਼ੂ ਕੱਟਿਆਂ ਵਾਲਿਆਂ ਨੂੰ ਫੜਾਉਣੇ ਪੈ ਜਾਂਦੇ ਆ। ਦਿਲ ਤੇ ਪੱਥਰ ਧਰ ਕੇ ਆਪਾਂ ਨੂੰ ਪਸ਼ੂ ਘਰੋਂ ਵੇਚਣੇ ਪੈ ਜਾਂਦੇ ਆ, ਕਿਉਂਕਿ ਉਹ ਰਹਿੰਦੇ ਨਹੀਂ ਬਾਰ-ਬਾਰ, ਹਨਾ। ਤੇ ਉਹਦਾ ਕਰਕੇ ਇੱਕ ਅੱਜ ਆਪਣੇ ਕੋਲੇ ਬਾਈ ਪਹੁੰਚਿਆ, ਤੁਹਾਨੂੰ ਬੰਦਾ ਮਿਲਾਉਣੇ ਆ। ਪੱਕਾ ਤੁਹਾਡੇ 100% ਤੁਹਾਡੀ ਸਮੱਸਿਆ ਦਾ ਹੱਲ ਹੋਊਗਾ। ਤੇ ਆਇਓ ਬਾਈ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਠੀਕ ਹੋ? ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵਧੀਆ। ਤੇ ਅੱਛਾ ਬਾਈ, ਇਹ ਪ੍ਰੋਡਕਟ ਹੈ ਜਿਹੜਾ ਆਪਾਂ ਦੇਣਾ।
ਹਾਂਜੀ ਹਾਂਜੀ ਵੀਰੇ।
ਅੱਛਾ, ਪਹਿਲਾਂ ਤਾਂ ਆਪਾਂ ਗੱਲ ਕਰੀਏ ਕਿਵੇਂ ਦੇਣਾ ਇਹ, ਕੀ ਕਿੰਨੇ ਦਿਨ, ਇਹ ਦਵਾਈ ਜਿਹੜੀ ਕਿੰਨੇ ਦਿਨਾਂ ਦੀ ਹੈ?
ਇਹ ਵੀਰੇ ਸਾਰੀ ਮੇਰੀ ਪ੍ਰੋਪਰ ਕਿੱਟ 20 ਦਿਨ ਦੀ ਹੈ ਜੀ ਸਿਰਫ।
ਅੱਛਾ
ਸਭ ਤੋਂ ਪਹਿਲਾਂ ਇੱਕ ਪੇਟ ਦੇ ਕੀੜਿਆਂ ਦੀ ਗੋਲੀ ਦੇਣੀ ਹੈ ਜੀ, ਨਿਰਣੇ ਕਾਲਜੇ ਗੁੜ ਦੇ ਵਿੱਚ ਪੀਸ ਕੇ।
ਜੀ,
ਅਗਲੇ ਦਿਨ 50 ਗ੍ਰਾਮ ਪਾਊਡਰ ਸਵੇਰੇ, 50 ਗ੍ਰਾਮ ਸ਼ਾਮ ਨੂੰ, ਨਾਲ ਇੱਕ ਲਿਕੁਇਡ ਦੇਣਾ ਜੀ 10 ml ਸਿਰਫ। ਜਦੋਂ ਪਸ਼ੂ ਹੀਟ ਵਿੱਚ ਆ ਜਾਊਗਾ ਇਹ ਲਿਕੁਇਡ ਬੰਦ ਕਰ ਦੇਣਾ ਜੀ, ਪਾਊਡਰ ਰੈਗੂਲਰ ਦੇਣਾ 20 ਦਿਨ ਲਗਾਤਾਰ।
ਠੀਕ ਹੈ,
ਪਰਮਾਤਮਾ ਗੁਰੂ ਰਾਮਦਾਸ ਜੀ ਕਿਰਪਾ ਕਰਨ, ਅਸੀਂ ਟੀਚਾ ਮਿੱਥ ਲਿਆ ਵੀ ਅਸੀਂ ਪਸ਼ੂ ਗੱਭਣ ਕਰਾ ਕੇ ਛੱਡਣੇ ਜੀ। ਰਿਪੀਟਰ ਦੀ ਅਸੀਂ ਜਿਹੜੀ ਹੈਗੀ ਨਾ ਪ੍ਰੋਬਲਮ ਪੰਜਾਬ ਚੋਂ ਖਤਮ ਕਰ ਦੇਣੀ ਹੈ ਜੀ।
ਠੀਕ ਹੈ,
ਜ਼ਿਮੀਂਦਾਰ ਭਰਾ ਬਹੁਤ ਦੁਖੀ ਹੈ ਜੀ। ਅਸੀਂ ਵੇਖ ਕੇ ਆਏ 5-7 ਘਰਾਂ ਦੇ ਵਿੱਚ ਜਾ ਕੇ, ਉਹ ਵੇਖ ਵੇਖ ਕੇ ਰੋਂਦੇ ਆ, ਇੰਨੀਆਂ ਪਲੀਆਂ ਪਲੀਆਂ ਝੋਟੀਆਂ ਵੇਖ ਕੇ ਜੀ, ਵੀ ਅਸੀਂ ਬਹੁਤ ਦੁਖੀ ਹਾਂ, ਕਿਵੇਂ ਕੱਟੇ ਵਾਲਿਆਂ ਨੂੰ ਦੇ ਦਈਏ ਜੀ।
ਬਿਲਕੁਲ।
ਅਸੀਂ ਉਸ ਦਿਨ ਸਹੁੰ ਹੀ ਖਾ ਲਈ ਸੀਗੀ ਜੀ, ਅਸੀਂ ਰਿਪੀਟਰ ਦੀ ਪ੍ਰੋਬਲਮ ਦੂਰ ਕਰ ਦੇਣੀ ਹੈ। ਇਹ ਸਿਰਫ ਤੁਹਾਡੇ ਇੱਕ ਵਾਰੀ ਪੈਸੇ ਲੱਗਣੇ, ਉਸ ਤੋਂ ਬਾਅਦ ਕੋਈ ਵੀ ਦਿੱਕਤ ਪਰੇਸ਼ਾਨੀ ਆਉਂਦੀ ਹੈ ਅਸੀਂ ਫ੍ਰੀ ਚ ਕਿੱਟਾਂ ਦੇਵਾਂਗੇ ਜੀ।
ਕਿੰਨੀ ਗਾਰੰਟੀ ਆਪਾਂ ਕਹਿ ਸਕਦੇ ਹਾਂ ਵੀਰੇ ਇਹਦੀ ਵੀ ਇੰਨੀ?
500% ਗਾਰੰਟੀ ਹੈ ਜੀ, ਮੈਂ ਪਸ਼ੂ ਗੱਭਣ ਕਰਾ ਕੇ ਛੱਡੂੰਗਾ ਜੀ।
ਅੱਛਾ, ਜੇ ਮੰਨ ਲਾ ਪਹਿਲੀ ਵਾਰੀ ਤਾਰ ਸਾਫ਼ ਹੋਈ ਤਾਂ ਠੀਕ ਹੈ।
ਸਿਰਫ ਇੱਕ ਦੋ ਗੱਲਾਂ ਦਾ ਧਿਆਨ ਰੱਖਣਾ ਹੈ।
ਹਾਂ
ਪਸ਼ੂ ਦੀ ਜਿਹੜੀ ਹੀਟ ਵਿੱਚ ਤਾਰਾਂ ਆਉਂਦੀਆਂ ਜੀ, ਉਹ ਤਾਰਾਂ ਕੱਚ ਵਰਗੀਆਂ ਪਾਣੀ ਵਰਗੀਆਂ ਸਾਫ਼ ਚਾਹੀਦੀਆਂ, ਬਾਕੀ ਕੰਮ ਮੇਰਾ, ਪਸ਼ੂ ਗੱਭਣ ਕਰਾਵਾਂਗੇ।
ਠੀਕ ਹੈ। ਇਹ ਨਹੀਂ ਵੀ ਵਾਰੀ ਵਾਰੀ ਤੁਹਾਨੂੰ ਮੰਨ ਲਾ ਵੀ ਇੱਕ ਵਾਰੀ ਇਹ ਸਾਰੀ ਦਵਾਈ ਬਾਈ ਕਿੰਨੇ ਪੈਸੇ ਦੀ ਹੈ?
ਸਿਰਫ 1500 ਦੀ ਟੋਟਲ ਕਿੱਟ ਆ ਜੀ, ਪਹੁੰਚ ਘਰ ਤੱਕ ਸਾਡੀ।
ਹਾਂ, ਆਹ ਨੰਬਰ ਚੱਲੀ ਜਾਂਦਾ, ਤੁਸੀਂ ਇਹ ਤੇ ਸੰਪਰਕ ਕਰ ਸਕਦੇ ਆ, ਆਪਦੇ ਘਰੇ ਮੰਗਾ ਸਕਦੇ ਹੋ। ਹਾਂ ਬਾਈ ਕਹਿੰਦਾ ਮੈਂ ਇੰਨੀ ਗਾਰੰਟੀ ਦੇ ਸਕਦਾ ਵੀ ਮੰਨ ਲਾ ਤੁਸੀਂ ਆਹ ਮੇਰੀ ਦਵਾਈ ਲੈ ਲਈ, ਤੁਹਾਨੂੰ ਤੁਸੀਂ ਕੰਮ ਨਾ ਕਰਿਆ, ਮੈਂ ਆ ਕੇ ਮੰਨ ਲਾ ਤੁਹਾਨੂੰ ਤੁਸੀਂ ਮੈਨੂੰ ਫੋਨ ਤੇ ਦੱਸਤਾ ਵੀ ਬਾਈ ਆਹ ਗੱਲ ਆ, ਆਹ ਸਾਡੀਆਂ ਤਾਰਾਂ ਵੀ ਸਾਫ਼ ਸੀ, ਪਸ਼ੂ ਫੇਰ ਵੀ ਨਹੀਂ ਰਿਹਾ। ਕਹਿੰਦਾ ਮੈਂ ਦੂਜੀ ਵਾਰੀ ਮੈਂ ਗੱਭਣ ਕਰਾ ਕੇ ਛੱਡੂ, ਮੇਰੇ ਇੱਕ ਵਾਰੀ ਦੋ ਵਾਰੀ ਮੈਂ ਫਰੀ ਦਵਾਈ ਦੇਊਂਗਾ।
ਹੋਰ ਕੋਈ ਨਿੱਕੀ ਤੋਂ ਨਿੱਕੀ ਜਾਣਕਾਰੀ ਲੈਣੀ ਹੈ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ, ਮੈਂ ਤੁਹਾਨੂੰ ਕੱਲੀ ਕੱਲੀ ਗੱਲ ਫੋਨ ਤੇ ਵੀ ਸਮਝਾ ਦੂੰਗਾ ਜੀ।
ਹਾਂ, ਤੇ ਪੂਰੀ ਗਾਰੰਟੀ ਲੈਂਦਾ ਬਾਈ।
ਬਹੁਤ
ਤੇ ਆਹ ਦਵਾਈ ਆ ਬਾਈ, ਤੇ ਆਪਣੇ ਪਿੰਡਾਂ ਦਾ ਮੁੰਡਾ ਹੈਗਾ ਬਾਈ, ਤੇ ਪਹਿਲਾਂ ਕੰਪਨੀ 'ਚ ਲਗਾਤਾਰ ਕੰਮ ਕਰਿਆ, ਹੁਣ ਇਹ ਆਪਦਾ ਇਸ ਪ੍ਰੋਡਕਟ ਤੇ ਕੰਮ ਕਰ ਰਹੇ ਆ। ਤੇ ਆਹ ਨੰਬਰ ਤੇ ਸੰਪਰਕ ਕਰ ਲਿਓ ਜੀ। ਬਾਈ ਕੰਮ ਕਰਦੀ ਇਹ ਮੱਝ, ਗਾਂ,
ਮੱਝ, ਗਾਂ, ਘੋੜੀ, ਬੱਕਰੀ ਚਾਰਾਂ ਦੇ ਕੰਮ ਕਰਦੇ ਆ,
ਚਾਰਾਂ ਤੇ ਕੰਮ ਕਰਦੀ ਆ। ਬੱਕਰੀ ਵੀ, ਮੱਝ, ਗਾਂ, ਘੋੜੀ, ਚਾਰਾਂ ਤੇ, ਚਾਰਾਂ ਨੂੰ ਦੇਣੀ ਵੀ ਉਵੇਂ ਹੀ ਆ। ਬਾਕੀ ਸਾਰੀ ਗੱਲ ਫੋਨ ਤੇ ਹੋ ਜੂ, ਠੀਕ ਹੈ ਜੀ।
ਚਾਰਾਂ ਨੂੰ ਵੀ
ਤੇ ਮੇਰਾ ਵੀਰ ਸੋਨੇ ਵਰਗੇ ਪਸ਼ੂ ਸਾਡੀਆਂ ਮਾਵਾਂ, ਸਾਡੀਆਂ ਭੈਣਾਂ ਪੈਰ ਵਢਾਉਂਦੀਆਂ, ਉਹਨੂੰ ਫੇਰ ਪਾਲਦੀਆਂ, ਫੇਰ ਕਿਤੇ ਜਾ ਕੇ ਜਦੋਂ ਉਹਨੂੰ ਗੱਲ ਕਿਤੇ ਬਣਨੀ ਹੁੰਦੀ ਆ, ਉਦੋਂ ਨੂੰ ਫਿਰ ਕੱਟਿਆਂ ਨੂੰ ਫੜਾਉਣ ਵਾਲਾ ਟਾਈਮ ਹੋ ਜਾਂਦਾ। ਇਹ ਅੱਜ ਕੱਲ੍ਹ ਬਹੁਤ ਜ਼ਿਆਦਾ ਸਮੱਸਿਆ। ਤੇ ਇਹ ਅੱਗੇ ਦੀ ਅੱਗੇ ਮੇਰਾ ਵੀਰ ਸ਼ੇਅਰ।
ਸੋਨੇ ਤੇ ਸੁਹਾਗਾ ਜੀ, ਸੋਨੇ ਤੇ ਸੁਹਾਗਾ।
ਬਸ ਪਸ਼ੂ ਗੱਭਣ ਕਰਾਵਾਂਗੇ, ਹਰ ਸਾਲ ਇੱਕ ਬੱਚਾ ਮਿਲੂਗਾ ਹੀ ਮਿਲੂਗਾ।
ਹਾਂ, ਪੱਕੀ ਗਾਰੰਟੀ ਆ।
ਜ਼ਿਮੀਂਦਾਰ ਫਾਇਦੇ ਵਿੱਚ ਵੀ ਤਾਂ ਹੀ ਆ।
ਪਹਿਲਾਂ ਸਾਰੀ ਗੱਲਬਾਤ ਸਮਝੀਏ, ਇਹਦੇ ਵਿੱਚ ਹੈ ਕੀ, ਕੰਮ ਕਿੱਥੇ ਕਰਦਾ, ਕੀ ਗੱਲਬਾਤ ਹੈ, ਤਾਂ ਜਾ ਕੇ ਅਸੀਂ ਇਹਦੀ।
ਮੈਂ ਤੁਹਾਨੂੰ ਕੱਲੀ ਕੱਲੀ ਗੱਲ ਫੋਨ ਤੇ ਸਮਝਾਉਂਗਾ, ਮੇਰੇ ਨਾਲ ਕੰਟੈਕਟ ਕਰਿਓ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ।